ਦਾ ਪਿੰਡ ਹੈ ਇੱਕ ਪਾਸੇ ਔਰ ਖੇਡਾਂ ਤੇ ਖਿਡਾਰੀ ਦੀ ਧਰਤੀ ਪੰਜਾਬ। ਲਓ ਪਹਿਲੀ ਰੇਡ ਕਹਿੰਦੇ ਚੱਕਾਂ ਵਾਲੇ ਗੱਗੀ ਨੇ ਪਾ ਦਿੱਤੀ ਹੈ ਮੇਰੇ ਵੀਰੋ। ਟੇਕ ਧਰਤੀ ਮਾਨੂੰ ਮੱਥਾ, ਪਹਿਲੀ ਕਬੱਡੀ ਪਾਈ ਕਿ ਜਿਹੜਾ ਪਹਿਲਾ ਕਰ ਗਿਆ ਬਾਹਰ ਉਹ ਜੇਤੂ ਮੇਲੇ ਦਾ। ਅਣਖ ਜਿਤਾਉਂਦੀ ਜਿੱਤਾਂ ਦਾ ਵਾ ਰਾਜੇ ਖੇਲੇ ਦਾ। ਲਓ ਪਹਿਲੀ ਰੇਡ ਦੇ ਉੱਪਰ ਖੜਕਾ ਦੜਕਾ, ਪਹਿਲੀ ਰੇਡ ਦੇ ਉੱਪਰ ਖੜਕਾ ਦੜਕਾ। ਛੋਟਾ ਗੱਗੀ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲੈ ਵੀ ਕਰ ਪਿਆਰ, ਲੱਡੂ ਆ ਗਿਆ।
ਲੱਡੂ ਕਿਸ਼ਨਗੜ੍ਹ ਫਰਮਾਹੀ ਪਿੰਡ ਵਾਲਾ। ਲਓ ਰੇਡ ਪਾਉਣ ਦੇ ਲਈ ਤਿਆਰ ਹੈ। ਲਓ ਸਾਹਮਣੇ ਚਾਰ ਜਾਫੀ ਚੱਕਾਂ ਦੇ ਤਿਆਰ ਬਰ ਤਿਆਰ ਨੇ। ਅੱਜ ਕਹਿੰਦੇ ਚੌਥੀ ਵਾਰ ਫਾਈਨਲ ਖੇਡ ਰਹੀ ਹੈ। ਇਸ ਤੋਂ ਪਹਿਲਾਂ ਕਹਿੰਦੇ ਚੱਕਾਂ ਹੈਲੋ ਹੈਲੋ ਬਾਰਸਾ ਲੀਗ ਦੇ
ਆਓ ਨੰਜੋਰੀ ਸੈ, ਥੋੜਾ ਜਿਹਾ ਅਗਰ ਪਿਆਰ ਨੇੜੇ ਆ ਜਾਂਦੀ, ਰੇਂਜ ਘਟ ਰਹੀ ਹੈ ਔਰ ਸਿਰੇ ਦਾ ਮੁਕਾਬਲਾ ਹੈ। ਆਓ ਸਿਰ ਧਰ ਦੀ ਬਾਜ਼ੀ ਆ ਕਹਿੰਦੇ ਬੋੜਾਵਾਲ ਦੇ ਵਿੱਚ ਪਈ ਹੋਈ ਹੈ ਮੇਰੇ ਵੀਰੋ। ਆ ਸੱਤੂ ਹੈ ਇਸ ਵੇਲੇ ਕਹਿੰਦੇ ਇੱਕ ਖਡੂਰ ਸਾਹਿਬ ਦੀ ਧਰਤੀ ਦਾ ਸੱਤੂ, ਇੱਕ ਬਰਿਆਂ ਵਾਲਾ, ਪਰ ਸਾਹਮਣੇ ਨੰਬਰ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਉਧਰ ਸੇਵਕ ਨੇ ਐਲਾਨ ਕਰਵਾਇਆ ਹੋਇਆ ਜੇ ਅੱਜ ਦਾ ਮੇਲਾ ਚੱਕਾਂ ਵਾਲੇ ਮੁੰਡੇ ਜਿੱਤਦੇ ਆ ਔਰ ਆਉਣ ਵਾਲੀ 15 ਤਰੀਕ ਨੂੰ ਗਾਮੀਆਂ ਦੇ ਵਿੱਚ ਟੂਰਨਾਮੈਂਟ ਹੈ ਇਸੇ ਲੀਗ ਦਾ, ਉੱਥੇ ਵੱਡਾ ਸਨਮਾਨ ਕਹਿੰਦੇ ਸੇਵਕ ਬਾਈ ਲਾਡੀ ਕੈਨੇਡਾ ਦੀ ਤਰਫੋਂ ਕੀਤਾ ਜਾਊ। ਲੈ ਵੀ ਪਿਆਰ ਪੈਂਦੀ ਕਬੱਡੀ।
ਵੱਡਾ ਮਾਣ ਸਨਮਾਨ ਜਿਹੜਾ ਕੀਤਾ ਜਾਊਗਾ Chak Alisher ਤੇ ਕਿਸ਼ਨਗੜ੍ਹ ਫਰਵਾਹੀ ਦਾ ਬੋੜਾਵਾਲ ਦੇ ਟੂਰਨਾਮੈਂਟ ਦਾ ਫਾਈਨਲ ਮੁਕਾਬਲਾ ਚੱਲਦਾ ਹੈ। ਜਿਹੜੇ ਵੀਰ ਇਹ ਗੱਲ ਸੋਚ ਰਹੇ ਐ ਵੀ ਯਾਰ ਆਹ ਕੰਮ ਲੋਟ ਹੈ ਬਿਨਾਂ ਲਾਈਟਾਂ ਤੋਂ, ਨਹੀਂ ਤੇ ਰਾਤ ਨੂੰ 2-2 ਵਜੇ ਤੱਕ ਕਬੱਡੀ ਚੱਲੀ ਜਾਂਦੀ ਆ। ਇੱਕ ਪ੍ਰਬੰਧਕਾਂ ਦੇ ਲਈ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਮਿੱਤਰੋ। ਇਧਰ ਸ਼ੀਰੇ ਖੋਖ ਦੀ ਹਰਫ ਦੇ ਲਈ ਗੇੜਾ ਕੱਢਿਆ ਜਾ ਰਿਹਾ ਹੈ। ਵੀਰ ਬਣ ਕੇ ਜ਼ਰੂਰ ਹੱਥ ਜੋੜ ਕੇ ਬੇਨਤੀ ਹੈ, 10-10 ਰੁਪਏ 20-20 ਰੁਪਏ ਕੱਢ ਲਓ ਆਪਣੀਆਂ ਜੇਬਾਂ 'ਚੋਂ, ਕੋਈ ਫਰਕ ਨਹੀਂ ਪੈਂਦਾ। ਸੋ ਗੂਗਲ ਪੇ ਨੰਬਰ ਦੁਬਾਰਾ ਫੇਰ ਰਿਪੀਟ ਕਰਨ ਲੱਗਿਆ 90417 13518 ਵੀਰੇ।
13518 ਜਰੂਰ ਮਦਦ ਕਰਿਓ। ਆ ਡੀਸੀਆ ਕੁਲਰੀਆਂ ਵਾਲਾ ਜਿਹੜੇ ਮੇਰੇ ਲਾਗੇ ਖੜਾ ਭਰਾ ਸਾਡਾ, ਇਹ ਕਹਿੰਦਾ ਵੀ ਮੁੰਡੇ ਚੱਕਾਂ ਵਾਲੇ ਸਾਡੇ ਕੋਲ ਮਿਹਨਤ ਕਰਦੇ ਆ, ਚਾਹੇ ਗੱਲ ਕੁਲਰੀਆਂ ਸੁਖਪਾਲ ਦੀ ਹੋਵੇ ਮੇਰੇ ਮਿੱਤਰੋ, ਚਾਹੇ ਮਾਲਾ ਉਸੇ ਇਲਾਕੇ ਦਾ। ਆਹ ਝੋਟੀ ਦੇ ਮੱਲ ਕਹਿੰਦੇ ਉਸ ਧਰਤੀ ਨੇ ਕੀ ਪੈਦਾ ਕੀਤੇ ਆ। ਆ ਲੱਡੂ ਆ ਨੌਜਵਾਨ ਇਸ ਵੇਲੇ ਕਹਿੰਦੇ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ। ਫਾਈਨਲ ਮੈਚ ਹੈ ਮੇਰੇ ਮਿੱਤਰੋ, ਕੁੰਡੀਆਂ ਦੇ ਸਿੰਘ ਫਸੇ ਹੋਏ ਆ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਚਾਰਾਂ ਦੇ ਵਿੱਚੋਂ ਕੌਣ ਇੱਥੇ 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 ਬਾ ਓਏ ਲੱਡੂ, ਬਾ ਓਏ ਲੱਡੂ। ਜਿਹਨੂੰ ਜਿਹਨੂੰ ਆ ਮੁੰਡੇ ਦੀ ਖੇਡ ਵਧੀਆ ਲੱਗਦੀ, ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦੇ ਦੋ। ਸੱਤੂ ਆ ਗਿਆ।
ਲਓ ਸਾਹਮਣੇ ਕਹਿੰਦੇ ਚੱਕਾਂ ਵਾਲਾ ਸੱਤੂ, Chak Alisher ਪਿੰਡ ਵਾਲਾ।
ਲਓ ਸੱਤੂ ਪੁਆਇੰਟ ਦਾ ਕਹਿੰਦੇ ਵਾਧਾ ਕਰ ਗਿਆ। ਲੈ ਵੀ ਪਿਆਰ, ਦੱਸ ਦੇ ਦੁਨੀਆ ਨੂੰ ਕੌਣ ਕਬੱਡੀ ਪਾ ਰਿਹਾ ਹੈ।
ਲਓ ਸਾਹਮਣੇ ਨੂੰ ਮੋਟਾ ਕਹਿੰਦੇ ਐ, ਮੋਟਾ ਕਹਿੰਦੇ ਕਿਸ਼ਨਗੜ੍ਹ ਫਰਵਾਹੀ ਵਾਲਾ ਇਸ ਸਮੇਂ ਰੇਡ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਸਿਰੇ ਦੀਆਂ ਟੀਮਾਂ ਪੁੱਜੀਆਂ, ਸਿਰੇ ਦੀਆਂ ਟੀਮਾਂ ਦੇ ਵਿੱਚ ਸਿਰੇ ਦੇ ਪਲੇਅਰ ਪੁੱਜੇ ਐ। ਅੱਜ ਬੋੜਾਵਾਲ ਦੀ ਧਰਤੀ ਤੇ ਲੰਬੇ ਅਰਸੇ ਬਾਅਦ, ਕਈ ਸਾਲਾਂ ਦੇ ਲੰਬੇ ਅਰਸੇ ਤੋਂ ਬਾਅਦ ਕਬੱਡੀ ਦਾ ਟੂਰਨਾਮੈਂਟ ਹੋਇਆ ਹੈ। ਲਓ ਸਾਹਮਣੇ ਮੋਟੇ ਦੀ ਰੇਡ।
ਆ ਨਨੋ ਰੀਸਾ, ਨਨੋ ਰੀਸਾ, ਨਨੋ ਰੀਸਾ, ਆ ਨੰਬਰ ਲਈ ਤਾੜੀਆਂ ਜ਼ੋਰਦਾਰ। ਮੁੰਡੇ ਨੇ ਰਾਹ ਬੰਦ ਕਰ ਦਿੱਤੇ ਕਿ ਉੱਡ ਜਾ ਮੋਰਨੀਏ, ਨੀ ਤੇਰੇ ਮਗਰ ਬੰਦੂਕਾਂ ਵਾਲੇ, ਉੱਡ ਜਾ ਮੋਰਨੀਏ। ਗੱਗੀ ਕਬੱਡੀ ਕਬੱਡੀ ਕਰਦਾ ਹੋਇਆ ਗੱਭਰੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹੈ। ਬੱਗੀ ਹੋ ਨੇੜੇ, ਗੱਗੀ ਤੇ ਬੱਗੀ, ਬੱਗੀ ਤੇ ਗੱਗੀ, ਗੱਗੀ ਤੇ ਬੱਗੀ, ਗੱਗੀ ਤੇ ਬੱਬੀ, ਗੱਗੀ ਤੇ ਆਓ ਸਾਹਮਣੇ ਬੱਗੀ। ਪਰ ਨੰਬਰ ਕਹਿੰਦੇ ਗੱਗੀ ਨੇ ਆਪਣੀ ਟੀਮ ਦੇ ਹਿੱਸੇ ਇੱਕ ਸਿਰੇ ਦਾ ਜੋੜ ਦਿੱਤਾ ਮੇਰੇ ਵੀਰੋ। 17 ਕਹਿੰਦੇ ਅਕਤੂਬਰ ਮਾਰੋ ਮਾਰ ਕਰਦੀ ਆ ਰਹੀ ਹੈ ਮੇਰੇ ਵੀਰੋ। ਜੋਧਪੁਰ ਚੀਮਾ ਜ਼ਿਲ੍ਹਾ ਬਰਨਾਲਾ ਦਾ ਟੌਪ ਦਾ ਪਿੰਡ ਹੈ ਮੇਰੇ ਵੀਰੋ। ਔਰ ਕੀਪਾ ਬੈਠਾ ਇੰਗਲੈਂਡ ਦੇ ਵਿੱਚ ਭਰਾ ਸਾਡਾ, ਤੇ ਨਾਲ ਕਹਿੰਦੇ ਬਲਵੀਰ ਫੌਜੀ, ਨਾਲ ਸਾਡੇ ਮਲਕੀਤ ਬਾਈ ਹੁਰੀ, ਉਹਨਾਂ ਦੀ ਤਰਫੋਂ ਕਹਿੰਦੇ ਚੋਟੀ ਦਾ ਮੇਲਾ ਕਹਿੰਦੇ ਜੋਧਪੁਰ ਚੀਮਾ ਦੇ ਵਿੱਚ ਖੇਡਿਆ ਜਾਊ। ਔਰ 22 ਅਕਤੂਬਰ ਕਹਿੰਦੇ ਕੂਲਰੀਆਂ ਦੇ ਵਿੱਚ ਪੜਾਕੇ ਪੈਣਗੇ ਮੇਰੇ ਮਿੱਤਰੋ। ਆ ਕੌਣ ਇਸ ਵੇਲੇ ਲੱਡੂ, ਆਓ ਬੱਲੇ ਬੱਲੇ ਨੰਜੋ ਰੀਸਾ ਹੁੰਦੀ ਕਮਾਲ, ਆਓ ਟੱਕਰ ਸਿਰੇ ਦੀ ਹੈ। ਲਾਓ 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 ਲਾਓ, ਗੱਲ ਕੀ ਬਣਦੀ? ਇੱਕ ਪਾਸੇ ਲੱਡੂ, ਇੱਕ ਪਾਸੇ ਸਿਮਾ, ਸਿਮਾ ਤੇ ਲੱਡੂ, ਲੱਡੂ ਤੇ ਸਿਮਾ। ਆਓ ਇੱਥੇ ਰੱਖ ਵਾਹ ਓਏ ਗੱਭਰੂਆ। ਜਿਹੜੇ ਜਿਹੜੇ ਕਹਿੰਦੇ ਆ ਮੁੰਡੇ ਨੇ ਅੱਜ ਦਿਲ ਲੁੱਟ ਲਏ, ਇੱਕ ਵਾਰੀ ਤਾੜੀਆਂ ਜ਼ੋਰਦਾਰ
ਤਾੜੀਆਂ ਜ਼ੋਰਦਾਰ ਮਾਰ ਦੋ ਮੇਰੇ ਮਿੱਤਰੋ, ਤਾੜੀਆਂ ਜ਼ੋਰਦਾਰ। ਸੱਤੂ ਚੱਕ ਅਲੀਸ਼ੇਰ ਪਿੰਡ ਵਾਲਾ ਕਬੱਡੀ ਪਾਇਆ ਕਿਸ਼ਨਗੜ੍ਹ ਫਰਵਾਹੀ ਤੇ ਚੱਕਾਂ ਦਾ ਫਾਈਨਲ ਮੁਕਾਬਲਾ ਚੱਲਦਾ ਹੈ। ਕਬੱਡੀ ਓਪਨ ਦਾ ਬੋੜਾਵਾਲ ਦੇ ਟੂਰਨਾਮੈਂਟ ਦਾ ਫਾਈਨਲ ਮੁਕਾਬਲਾ ਚੱਲਦਾ ਹੈ। 15 ਅਕਤੂਬਰ ਨੂੰ ਗਾਮੀ ਵਾਲੇ ਪਿੰਡ ਦੇ ਵਿੱਚ ਪਟਾਕੇ ਪੈਣੇ ਹੈ। ਬਾਰਸਾ ਲੀਗ ਦਾ ਨੌਵਾਂ ਟੂਰਨਾਮੈਂਟ ਖੇਡਿਆ ਜਾਊਗਾ। ਕਰਮਾ ਕਿਸ਼ਨਗੜ੍ਹ ਫਰਵਾਹੀ ਵਾਲਾ ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪੁਆਇੰਟ ਕਿਸ਼ਨਗੜ੍ਹ ਫਰਵਾਹੀ ਦੀ ਟੀਮ ਦਾ ਹੈ। ਗੱਗੀ ਚੱਕਾਂ ਵਾਲਾ ਫੇਰ ਤਿਆਰ ਬਰ ਤਿਆਰ ਹੈ, ਕਬੱਡੀ ਪੈਂਦੀ ਹੈ ਸਰਬਜੀਤ ਸਿੰਘ ਚੱਕ ਬਾਈ।
ਉਧਰ ਸਮੇਂ ਦੇ ਤਿੰਨ ਜੱਫੇ ਸਾਡੇ ਪ੍ਰਧਾਨ ਜਾਦੂ ਦੀ ਤਰਫੋਂ ਕਹਿੰਦੇ 500 ਰੁਪਏ ਦੇ ਹੋਣਗੇ ਮੇਰੇ ਵੀਰੋ। ਜੇ ਹੁਣ ਤੋਂ ਜੱਫੇ ਲਾਊ ਸੇਮਾ ਤਿੰਨ ਤੇ 500 ਰੁਪਏ ਕਹਿੰਦੇ ਜਾਦੂ ਦੀ ਤਰਫੋਂ ਮਾਨ ਸਨਮਾਨ ਜਿਹੜਾ ਉਹ ਦਿੱਤਾ ਜਾਊ। ਆਹ ਇੱਕ ਪਾਸੇ ਕਹਿੰਦੇ ਮੁੰਡਾ ਬਾਛੂਆਣੀਆਂ, ਔਰ ਇੱਕ ਪਾਸੇ ਗੱਗੀ, ਬੱਲੇ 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 ਬੱਲੇ, ਵਾਹ ਓਏ ਗੱਗੀ ਨੰਨੋ ਰੀਸਾ। ਆ ਵੀ ਅੱਜ ਦੀ ਤਰੀਕ ਦਾ ਕਹਿੰਦੇ ਸਿਰੇ ਦਾ ਵੀ ਹੈ ਮੇਰੇ ਮਿੱਤਰੋ। ਤਕੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਕਿ ਪੰਜਾਂ ਪਾਣੀਆਂ ਨੇ ਜਿੱਥੇ ਜਾਲ ਬੰਨਿਆ, ਉਸ ਧਰਤੀ ਦੀ ਕੁੱਖ ਵਿੱਚੋਂ ਮੈਂ ਜੰਮਿਆ, ਜਿੱਥੇ ਉੱਗਦੀ ਆ ਸੋਨਾ ਦੀ ਜ਼ਮੀਨ ਜੱਟੀਏ, ਨੀ ਮੈਂ ਪੁੱਤ ਹਾਂ ਪੰਜਾਬ ਸ਼ਕੀਨ ਜੱਟੀਏ। ਉਧਰ ਪੀਤਾ ਭਰਾ ਸਾਡਾ ਔਰ ਜਿਹਦੀਆਂ ਗੂੜੀਆਂ ਰਿਸ਼ਤੇਦਾਰੀਆਂ ਰਾਜ ਖੀਵੇ ਦੇ ਪਿੰਡ ਨੇ ਮੇਰੇ ਵੀਰੋ, ਔਰ ਰਾਜ ਖੀਵੇ ਦੇ ਪਿੰਡ ਕਹਿੰਦੇ ਪਿੱਤੇ ਬਾਈ ਦੇ ਸਹੁਰੇ ਆ। ਪਰ ਟੱਚ ਡਬਲ ਨੰਬਰ ਰੇਡਰ ਦੇ ਹਿੱਸੇ। ਲੈ ਵੀ ਗੁਰਪਿਆਰ, ਅਗਲੀ ਰੇਡ ਸੱਤੂ ਦੀ ਹੈ।
ਸੱਤੂ ਚੱਕ ਅਲੀਸ਼ਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਬਾਈ 15 ਤਰੀਕ ਨੂੰ 11 ਵਜੇ ਤੋਂ ਪਹਿਲਾਂ ਪਹਿਲਾਂ ਸਾਰੀਆਂ ਟੀਮਾਂ ਨੇ ਪਹੁੰਚਣਾ ਗਾਮੀ ਵਾਲੇ ਦੀ ਧਰਤੀ ਤੇ। ਕਬੱਡੀ ਦਾ ਮਾਨਸਾ ਲੀਗ ਦਾ ਨੌਵਾਂ ਟੂਰਨਾਮੈਂਟ ਜਿਹੜਾ ਖੇਡਿਆ ਜਾਣਾ ਹੈ। ਸੱਤੂ ਚੱਕਾਂ ਵਾਲਾ ਕਬੱਡੀ ਪਾ ਕੇ ਵਾਪਸ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।